Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਫੇਰ ਲੈ ਕੇ ਹਾਜ਼ਰ ਹਾਂ ਖਬਰ Jarnail Singh Bajwa, promoter of Sunny Enclave Kharar. ਜਿਸ ਤਰ੍ਹਾਂ ਅਸੀਂ ਪਹਿਲੇ ਆਪਣੇ ਐਪੀਸੋਡਸ ਦੇ ਵਿੱਚ ਦੱਸ ਚੁੱਕੇ ਹਾਂ ਕਿ ਜਰਨੈਲ ਸਿੰਘ ਬਾਜਵਾ ਤੇ ਮੁਕੱਦਮਾ ਚੱਲਿਆ ਤੇ ਉਹਨੂੰ 3 ਸਾਲ ਦੀ ਕੈਦ ਹੋ ਚੁੱਕੀ ਆ। ਉਹ ਤੇ ਕਰੀਬ 58 ਮਾਮਲੇ ਚੱਲਦੇ ਐ, ਦਰਜ ਨੇ, ਤੇ ਉਹ ਕਈਆਂ ਚ ਪੀਓ ਡਿਕਲੇਅਰ ਹੋ ਚੁੱਕਿਆ। ਉਸ ਦੀ ਗ੍ਰਿਫਤਾਰੀ ਹੋਈ ਸੀ ਹਾਈ ਕੋਰਟ ਦੇ ਦਖਲ ਨਾਲ, ਨਹੀਂ ਤਾਂ police ਉਹਨੂੰ ਫੜਦੀ ਹੀ ਨਹੀਂ ਸੀ। ਹੁਣ ਤਾਜ਼ਾ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਹੈ, ਜਰਨੈਲ ਸਿੰਘ ਬਾਜਵਾ ਰੋਪੜ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉੱਥੇ ਵੀ ਉਹਦੇ ਨਾਲ ਇੱਕ ਘਟਨਾ ਵਾਪਰ ਗਈ। ADGP jails ਨੇ ਕੁਝ ਦਿਨ ਪਹਿਲਾਂ ਰੋਪੜ ਜੇਲ੍ਹ ਦਾ ਅਚਨਚੇਤ ਦੌਰਾ ਕੀਤਾ ਤੇ ਪਹਿਲਾਂ ਉਹ ਵਮਨਸ ਵਿੰਗ ਯਾਨੀ ਕਿ ਔਰਤਾਂ ਦੇ ਵਿੰਗ ਦੇ ਵਿੱਚ ਗਏ ਤੇ ਉਦੋਂ ਬਾਅਦ ਫਿਰ ਉਹ ਸਿੱਧੇ ਰੋਪੜ ਜੇਲ੍ਹ ਦੇ ਹਸਪਤਾਲ ਵਿੱਚ ਗਏ। ਉੱਥੇ ਕੀ ਦੇਖਦੇ ਹੈ ਕਿ ਜਰਨੈਲ ਸਿੰਘ ਬਾਜਵਾ ਕੱਪੜੇ ਲਾਹੇ ਹੋਏ ਤੇ ਅੰਡਰਵੀਅਰ ਦੇ ਵਿੱਚ ਇੱਕ ਮੁਸ਼ੱਕਤੀ ਯਾਨੀ ਕਿ ਜਿਹੜਾ ਕਨਵਿਕਟ ਹੈ, ਕੈਦ ਹੋ ਚੁੱਕਿਆ, ਉਹਦੇ ਤੋਂ ਮਾਲਿਸ਼ ਕਰਵਾ ਰਹੇ ਨੇ। ADGP ਨੇ ਪੁੱਛਿਆ ਕਿ ਇਹ ਬੰਦਾ ਮੂਧਾ ਪਿਆ, ਮਾਲਿਸ਼ ਕੌਣ ਕਰਵਾ ਰਿਹਾ? ਜਦੋਂ ਉਹਦੇ ਬਾਰੇ ਦੱਸਿਆ ਗਿਆ, ਉਹਨੇ ਆਪਣਾ ਚਿਹਰਾ ਉੱਪਰ ਕੀਤਾ ਤਾਂ ਪਤਾ ਲੱਗਿਆ ਕਿ ਇਹ ਸਨੀ ਐਨਕਲੇਵ ਦਾ ਪ੍ਰਮੋਟਰ ਜਰਨੈਲ ਸਿੰਘ ਬਾਜਵਾ ਹੈ। ਬਸ ਉਸ ਤੋਂ ਬਾਅਦ ਫਿਰ ਕਹਿਰ ਵਰਤ ਗਿਆ। ADGP ਨੇ ਪ੍ਰਸ਼ਾਸਨ ਨੂੰ ਯਾਨੀ ਕਿ ਜੇਲ੍ਹ ਪ੍ਰਸ਼ਾਸਨ ਨੂੰ ਹਦਾਇਤ ਦਿੱਤੀ ਕਿ ਇਸ ਵਿਅਕਤੀ ਦਾ ਇੱਦਾਂ ਹਸਪਤਾਲ 'ਚ ਬਿਨਾਂ ਬਿਮਾਰੀ ਤੋਂ ਆਉਣ ਦਾ ਮੰਤਵ ਕੀ ਹੈ, ਇਸ ਤੇ ਨਿਗਾਹ ਰੱਖੀ ਜਾਵੇ, ਇਹਦੇ ਨਾਲ ਉਹੀ ਵਤੀਰਾ ਕੀਤਾ ਜਾਵੇ ਜਿਵੇਂ ਆਮ ਕੈਦੀਆਂ ਨਾਲ ਕੀਤਾ ਜਾਂਦਾ ਹੈ। ਸਾਡੇ ਸੂਤਰਾਂ ਨੇ ਇਹ ਵੀ ਦੱਸਿਆ ਕਿ ਜਦੋਂ ਪਹਿਲਾਂ ਜਰਨੈਲ ਬਾਜਵਾ ਹਸਪਤਾਲ ਦੇ ਵਿੱਚ ਦਾਖਲ ਹੋਇਆ, ਸਿਵਲ ਹਸਪਤਾਲ ਰੋਪੜ, ਤੇ ਲੰਮਾ ਸਮਾਂ ਉੱਥੇ ਦਾਖਲ ਹੀ ਰਿਹਾ, ਵਾਪਸ ਜੇਲ੍ਹ ਦੇ ਵਿੱਚ ਪਰਤਿਆ ਹੀ ਨਹੀਂ, ਤਾਂ ਜੇਲ੍ਹ ਪ੍ਰਸ਼ਾਸਨ ਨੇ CMO ਨੂੰ ਕਿਹਾ ਕਿ ਇਹਦੀ ਬਿਮਾਰੀ ਬਾਰੇ ਇੱਕ ਡਾਕਟਰਾਂ ਦਾ ਬੋਰਡ ਬਣਾਇਆ ਜਾਵੇ। ਜੇ ਬੋਰਡ ਕਹਿੰਦਾ ਹੈ ਕਿ ਇਹ ਬਿਲਕੁਲ ਠੀਕ ਹੈ ਤਾਂ ਇਹਨੂੰ ਵਾਪਸ ਜੇਲ੍ਹ ਭੇਜਿਆ ਜਾਵੇ।
ਤੇ ਦੋਸਤੋ, 7 ਵਾਰੀ ਜੇਲ੍ਹ ਪ੍ਰਸ਼ਾਸਨ ਨੇ ਸਿਹਤ ਵਿਭਾਗ ਨੂੰ ਲਿਖਿਆ ਕਿ ਬੋਰਡ ਬਣਾਇਆ ਜਾਵੇ। 7 ਵਾਰ ਬੋਰਡ ਬਣਿਆ ਤੇ ਡਾਕਟਰਾਂ ਦੇ ਬੋਰਡ ਨੇ ਸੱਤੋਂ ਵਾਰ ਕਹਿਤਾ ਕਿ ਇਹਦੀ ਹਾਲਤ ਇਹੋ ਜਿਹੀ ਹੈ ਕਿ ਇਹਨੂੰ ਹਸਪਤਾਲ 'ਚ ਹੀ ਰੱਖਣਾ ਠੀਕ ਹੋਏਗਾ, ਯਾਨੀ ਕਿ ਸਿਵਲ ਹਸਪਤਾਲ ਦੇ ਵਿੱਚ ਹੀ ਰੱਖਣਾ ਠੀਕ ਹੋਏਗਾ। ਮਤਲਬ ਉਹ ਵਾਪਸ ਜੇਲ੍ਹ ਦੇ ਵਿੱਚ ਆਇਆ ਹੀ ਨਹੀਂ ਸੀ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਪਟੀਸ਼ਨ ਪੈਂਦੀ ਹੈ ਕਿ ਦੇਖੋ ਜੀ, ਉਹ ਸ਼ਰੇਆਮ ਘੁੰਮਦਾ ਫਿਰਦਾ ਹੈ ਬਾਜ਼ਾਰਾਂ 'ਚ ਤੇ ਹੋਟਲ 'ਚ ਰਹਿੰਦਾ ਹੈ, ਥਿੰਗਸ ਲਾਈਕ that. ਇਹ ਐਲੀਗੇਸ਼ਨ ਲੱਗੇ ਉਸ ਪਟੀਸ਼ਨ ਦੇ ਵਿੱਚ ਤੇ ਫਿਰ ਹਾਈ ਕੋਰਟ ਨੇ ਉਸ ਤੇ ਸਰਕਾਰ ਦਾ ਜਵਾਬ ਮੰਗਿਆ। ਉਦੋਂ ਬਾਅਦ ਜਰਨੈਲ ਬਾਜਵਾ ਫੇਰ ਜੇਲ੍ਹ ਦੇ ਵਿੱਚ ਵਾਪਸ ਆ ਗਿਆ। ਇੱਥੋਂ ਤੱਕ ਤਾਂ ਕਹਾਣੀ ਸੀ ਜਰਨੈਲ ਬਾਜਵੇ ਦੀ ਜਿਹੜੀ ਕੈਦ ਹੈ ਜਾਂ ਜੋ ਜੇਲ੍ਹ ਦੇ ਵਿੱਚ ਉਹ ਰਹਿ ਰਿਹਾ ਜਿੰਨਾ ਕੰਡੀਸ਼ਨਸ ਦੇ ਵਿੱਚ। ਪਰ ਹੁਣ ਤੁਹਾਨੂੰ ਦਿਖਾਉਨੇ ਆ ਕਿ ਅਸੀਂ ਜੋ ਦੌਰਾ ਕੀਤਾ ਸੰਨੀ ਐਨਕਲੇਵ ਦਾ, ਜਿੱਥੇ ਬਹੁਤ ਸਾਰੇ ਵਿਵਾਦ ਚੱਲ ਰਹੇ ਆ ਜਰਨੈਲ ਸਿੰਘ ਦੀ ਕਾਰਗੁਜ਼ਾਰੀ ਨੂੰ ਲੈ ਕੇ। ਅਸੀਂ ਤੁਹਾਨੂੰ ਕੁਝ ਬਿਲਡਿੰਗਾਂ ਵੀ ਵਿਖਾਵਾਂਗੇ। ਅਸੀਂ ਤੁਹਾਨੂੰ ਇੱਕ ਪੁਰਾਣਾ ਮਾਮਲਾ ਜਿਹਦੇ ਤੇ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਸੁੱਚਾ ਸਿੰਘ ਵਾਲਾ, ਉਹ ਵੀ ਦਿਖਾਵਾਂਗੇ, ਜਿਹਦਾ 30 ਕਰੋੜ ਦਾ ਮਾਲ ਕਹਿ ਲਓ ਜਾਂ ਜ਼ਮੀਨ ਇਹਨੇ ਜਰਨੈਲ ਬਾਜਵੇ ਨੇ ਨਹੀਂ ਦਿੱਤੀ ਜਾਂ ਦੱਬ ਲਈ ਜਾਂ ਕੁਝ ਵੀ ਕੀਤਾ, ਉਹ ਤੁਸੀਂ ਖੁਦ ਸੁਣੋਗੇ। ਉਦੋਂ ਬਾਅਦ ਅਸੀਂ ਗਏ ਹਾਂ ਖਰੜ ਦੇ ਵਿੱਚ ਹੀ ਪੈਂਦੇ ਇੱਕ ਹੋਰ ਸੈਕਟਰ ਦੇ ਵਿੱਚ, ਜਿੱਥੇ ਕੋਈ 3 ਏਕੜ ਦੇ ਵਿੱਚ ਸ਼ਾਪਿੰਗ ਕੰਪਲੈਕਸ ਬਣਾਇਆ ਗਿਆ। ਸਾਰਾ ਸ਼ਾਪਿੰਗ ਕੰਪਲੈਕਸ ਵੇਚਣ ਤੋਂ ਬਾਅਦ ਜਰਨੈਲ ਬਾਜਵੇ ਨੇ ਉਸੇ ਵਿਕੇ ਹੋਏ ਰਕਬੇ ਤੇ PNB Punjab national bank ਤੋਂ ਕਹਿੰਦੇ ਆ ਜੀ 18 ਕਰੋੜ ਰੁਪਇਆ ਲੋਨ ਲੈ ਲਿਆ। ਜਿਹੜੀ ਚੀਜ਼ ਵਿਕ ਚੁੱਕੀ ਹੈ, ਲੋਕਾਂ ਦੀ ਮਾਲਕੀ ਵੱਖ-ਵੱਖ ਮਾਲਕੀ ਹੋ ਚੁੱਕੀ ਆ, ਉਸ ਨੂੰ ਵੀ ਗਹਿਣੇ ਧਰਤਾ ਤੇ 18 ਕਰੋੜ ਰੁਪਈਆ ਲੈ ਲਿਆ ਤੇ ਉਹਦਾ ਹੁਣ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ। ਤੇ ਵਕੀਲ ਸਾਹਿਬ ਜਿਹੜੇ ਲੋਕਾਂ ਦੀ ਪੈਰਵੀ ਕਰ ਰਹੇ ਆ, ਉਹਨਾਂ ਦਾ ਨਾਂ ਹੈ advocate ਬੱਤਰਾ। ਅਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋ ਸਕਿਆ। ਆਉਣ ਵਾਲੇ ਦਿਨਾਂ 'ਚ ਉਹਨਾਂ ਨਾਲ ਵੀ ਅਸੀਂ ਇੰਟਰਵਿਊ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲਓ ਤੁਸੀਂ ਆ ਹੁਣ ਜਰਨੈਲ ਬਾਜਵਾ ਦੀ ਸੰਨੀ ਐਨਕਲੇਵ ਦੇ ਵਿੱਚ ਜਿਹੜੀ ਜ਼ਮੀਨ ਹੈ ਜਿਹਤੇ ਵਿਵਾਦ ਹੈ, ਉਹਦੇ ਬਾਰੇ ਸਾਡੀ ਆ ਵਿਸ਼ੇਸ਼ ਕਵਰੇਜ ਦੇਖੋ।
ਸਾਨੂੰ ਜਾਣਕਾਰੀ ਮਿਲੀ ਹੈ ਕਿ ਗਮਾਡਾ ਤੋਂ ਹੁੰਦੇ ਹੋਏ ਪੂਡਾ ਰਾਹੀਂ ਜਿਹੜੀ 78 ਏਕੜ ਦੀ CLU C, change of land use the permission ਮਿਲੀ ਹੋਈ ਸੀ ਜਰਨੈਲ ਬਾਜਵਾ, Sunny Enclave ਜਿਹਨੇ ਵਸਾਇਆ, ਉਹਦਾ ਪ੍ਰਮੋਟਰ ਹੈ ਬਾਜਵਾ। ਅੱਜ ਕੱਲ੍ਹ ਬਹੁਤ ਖਬਰਾਂ 'ਚ ਹੈ, ਅੰਦਰ ਹੈ, ਉਹਦੀ ਜ਼ਮਾਨਤ ਹਜੇ ਹੋਈ ਨਹੀਂ। ਤਾਂ ਇਸ 78 ਏਕੜ ਜ਼ਮੀਨ ਦਾ CLU ਰੱਦ ਕਰਨ ਦੀ ਰਿਕਮੈਂਡੇਸ਼ਨ ਹੋ ਚੁੱਕੀ ਆ ਤੇ ਇਹਦੀ ਫਾਈਲ ਦੱਸਣ ਦੇ ਮੁਤਾਬਕ ਪੈਂਡਿੰਗ ਹੈ ਮੰਤਰੀ ਕੋਲ, ਮੁੰਡੀਆਂ ਸਾਹਿਬ ਕੋਲ, ਹਰਦੀਪ ਮੁੰਡੀਆਂ।
ਹਾਂਜੀ।
ਸੋ ਉਹ ਇਸ ਤੇ ਹਜੇ ਫੈਸਲਾ, ਆਖਰੀ ਫੈਸਲਾ ਉਹਨਾਂ ਨੇ ਲੈਣਾ ਹੈ। ਤੇ ਤੁਹਾਨੂੰ ਅਸੀਂ ਇੱਕ ਹੋਰ ਸਪੈਸ਼ਲ ਕੇਸ ਦੀ ਵਿਆਖਿਆ ਦੱਸਣਾ ਚਾਹੁੰਦੇ ਹਾਂ ਕਿ ਮੇਰੇ ਨਾਲ ਖੜਾ ਹੈ ਗੁਰਰਾਜ, ਆਹ ਵੇਖੋ, ਇਹਨਾਂ ਦੇ ਪਿਤਾ ਦਾ ਨਾਮ ਹੈ ਸੁੱਚਾ ਸਿੰਘ ਔਰ ਇਹ ਤੁਹਾਨੂੰ ਸਾਰੀ ਗੱਲ ਡਿਟੇਲ 'ਚ ਦੱਸਣਗੇ ਕਿਵੇਂ ਇਹਨਾਂ ਦੇ 2 ਤੋਂ ਵੱਧ ਕਿੱਲਿਆਂ ਤੇ 2015 'ਚ ਜਰਨੈਲ ਬਾਜਵਾ ਨੇ ਵਿਉਂਤ ਬਣਾ ਕੇ ਕਬਜ਼ਾ ਨਜਾਇਜ਼ ਤੌਰ ਤੇ ਕੀਤਾ। ਐਗਰੀਮੈਂਟ 2 ਦਾ ਸਾਰੀ ਵਿਸਤਾਰੇ ਦੱਸਣਗੇ। ਖਸਰੇ ਕਿਤੋਂ ਦੇ, ਪਲੋਟਿੰਗ ਇਹਨਾਂ ਦੇ ਕਿੱਲਿਆਂ 'ਚ ਕਰਤੀ ਤੇ ਹੁਣ ਕੋਰਟ ਨੇ ਇਹਨਾਂ ਦੇ ਹੱਕ ਦੇ ਵਿੱਚ ਸਟੇ ਦਿੱਤਾ ਹੋਇਆ। ਲਓ ਜੀ ਗੁਰਰਾਜ, ਸੁਣਾਓ ਕਹਾਣੀ ਕੀ ਹੈ? ਤੁਸੀਂ ਦੱਸਦੇ ਸੀ ਜਿਹੜਾ 22 ਨੰਬਰ ਕਿੱਲਾ ਤੇ 19 ਨੰਬਰ ਕਿੱਲਾ ਜੀ।
ਇਹ ਇੱਦਾਂ ਸੀਗਾ ਸਰ ਵੀ ਜਿਵੇਂ ਆਪਣੇ ਮਤਲਬ ਕਿ ਕਿੱਲਾ ਪੈਂਦੇ ਨੇ ਜੀ 19 ਨੰਬਰ, 22 ਨੰਬਰ, 23 ਨੰਬਰ ਅਤੇ 20 ਨੰਬਰ, ਇਹ ਖਸਰੇ ਨੰਬਰ ਨੇ ਜੀ।
ਇਹ ਖਸਰੇ ਨੰਬਰ ਹੈ ਇਹ। ਹਾਂ ਹਾਂ।
ਅਤੇ ਬਾਜਵੇ ਨੇ ਕੀ ਕੀਤਾ ਜੀ, ਦੋ ਕਿੱਲਿਆਂ ਦੇ ਵਿੱਚੋਂ ਇੱਕ ਕਿੱਲਾ ਪੂਰਾ ਕਰਨ ਵਾਸਤੇ ਦੋਨੇ ਕਿੱਲਿਆਂ ਦੇ ਥੋੜ੍ਹੇ ਥੋੜ੍ਹੇ ਨੰਬਰ ਪਾ ਕੇ, ਜਿਵੇਂ ਦੋ ਦੋ ਕਨਾਲਾਂ ਦੋਨੇ ਕਿੱਲਿਆਂ ਦੀ ਪਾ ਕੇ ਇੱਕ ਕਿੱਲਾ ਪੂਰਾ ਕਰ ਲਿਆ।
ਹੂੰ ਹੂੰ
ਜਿਵੇਂ 19 ਨੰਬਰ ਕਿੱਲੇ 'ਚੋਂ, 19 ਨੰਬਰ ਖਸਰੇ ਨੰਬਰ 'ਚੋਂ ਸਿਰਫ 2 ਕਨਾਲ ਉਹਦੇ ਨਾਮ ਹੈ ਜੀ ਜਗ੍ਹਾ, ਪਰ ਉਹਨੇ ਪਲੋਟ ਹੈ ਸਾਰੇ 19 ਨੰਬਰ ਦੇ ਸਾਰੇ ਦੇ ਸਾਰੇ ਵੇਚ ਦਿੱਤੇ ਜੀ।
ਹੂੰ। ਤੁਹਾਨੂੰ ਪੈਸੇ ਕਿੰਨਿਆਂ ਤੇ ਮਿਲੇ ਆ?
ਪੈਸੇ ਸਰ ਸਾਨੂੰ ਐਂ ਲਾ ਲਓ ਵੀ ਇੱਕ ਕਿੱਲੇ ਦੀ ਵੀ ਅੱਧੀ ਕੀਮਤ ਮਿਲੀ ਹੈ। ਉਹਦੇ ਵਿੱਚ ਵੀ ਸਾਨੂੰ ਉਹਨੇ NDCਆਂ ਦਿੱਤੀਆਂ ਸੀ ਤਿੰਨ ਪਲੋਟਾਂ ਦੀਆਂ, ਇੱਕ ਸ਼ੋਅਰੂਮ ਦੇ ਦਿੱਤੀ ਸੀ NDC, ਜੋ ਕਿ ਸਾਨੂੰ ਮਿਲਿਆ ਨਹੀਂ ਹੈਗਾ ਜੀ।
NDC ਸਮਝਾਓ ਕੀ ਹੁੰਦੀ ਹੈ?
NDC ਹੁੰਦੀ ਹੈ ਜੀ ਨੋ ਡਿਊ ਉਹ ਹੁੰਦਾ ਜੀ, ਕੀ ਕਹਿੰਦੇ ਜਿਹਦੇ ਵਿੱਚ ਕੀ ਕਹਿੰਦੇ ਜੀ ਆਪਾਂ ਨੂੰ ਮਤਲਬ ਕਿ ਪਲੋਟ ਨੰਬਰ ਦਾ ਲਿਖ ਕੇ ਵੇਰਵਾ ਪਾ ਕੇ ਵੀ ਦਿਆਂਗੇ ਵੀ ਇਹ ਪਲਾਟ ਨੰਬਰ ਹੈ, ਇਹ ਤੁਹਾਨੂੰ ਮਤਲਬ ਇਹਦੀ ਰਜਿਸਟਰੀ ਕਰਵਾ ਦਿੱਤੀ ਜਾਏਗੀ, ਇਹਦਾ ਪੋਜੈਸ਼ਨ ਤੁਹਾਨੂੰ ਦੇ ਦਿੱਤਾ ਜਾਏਗਾ ਜੀ।
ਜਦੋਂ ਡਿਵੈਲਪ ਹੋ ਜੂ ਤੁਹਾਨੂੰ ਇਹ ਦਿਆਂਗੇ। ਹਾਂ ਹਾਂ। ਹੂੰ ਹੂੰ
ਨਾ ਤਾਂ ਸਾਨੂੰ ਉਹਦੀ ਰਜਿਸਟਰੀ ਕਰਵਾਈ ਗਈ ਜੀ, ਨਾ ਸਾਨੂੰ ਉਹ ਕੀ ਕਹਿੰਦੇ ਪਲੋਟ ਦਿੱਤੇ ਗਏ ਜੀ, ਨਾ ਜਿਹੜਾ ਸ਼ੋਅਰੂਮ ਦੇਣਾ ਸੀਗਾ, ਨਾ ਸਾਨੂੰ ਉਹ ਸ਼ੋਅਰੂਮ ਦਿੱਤੇ ਗਏ ਜੀ।
ਹੂੰ ਹੂੰ। ਅੱਛਾ, ਤੇ ਫਿਰ ਤੁਸੀਂ 2015 'ਚ ਤੁਹਾਡਾ ਇਕਰਾਰਨਾਮਾ ਹੋਇਆ ਤੇ ਫਿਰ ਤੁਸੀਂ ਅਦਾਲਤ 'ਚ ਕਦੋਂ ਗਏ?
ਹਾਂਜੀ। ਹਾਂਜੀ। ਅਸੀਂ ਅਦਾਲਤ 'ਚ ਗਏ ਜੀ 2018 'ਚ।
ਅੱਛਾ।
ਜਦੋਂ ਸਾਨੂੰ ਪਤਾ ਲੱਗਿਆ ਵੀ ਲੋਕ ਸਾਡੀ ਜ਼ਮੀਨ ਦੇ ਉੱਪਰ ਆ ਕੇ ਪਲੋਟਾਂ ਦੀਆਂ ਨੀਹਾਂ ਭਰਨ ਵਾਸਤੇ ਆ ਗਏ।
ਹੂੰ
ਉਹਨਾਂ 'ਚੋਂ ਇੱਕ ਬੰਦੇ ਨੇ ਦੱਸਿਆ ਵੀ ਸਾਨੂੰ ਆਹ ਦੇਖੋ ਜੀ, ਸਾਡੇ ਕੋਲ ਤਾਂ ਰਜਿਸਟਰੀ ਹੋਈ ਹੋਈ ਹੈ, ਇੱਥੇ ਤਾਂ ਕੀ ਕਹਿੰਦੇ CLU ਪਾਸ ਹੋ ਕੇ ਐਗਰੀਕਲਚਰ ਲੈਂਡ ਮਤਲਬ ਕਿ ਪਲੋਟਿੰਗ ਦੇ ਵਿੱਚ ਚੇਂਜ ਹੋ ਚੁੱਕੀ ਹੈ।
ਤੇ ਜਦੋਂ ਅਸੀਂ RTI ਥਾਈਂ ਡਾਇਰੈਕਟ RTI ਪਾ ਕੇ ਗਮਾਡਾ ਤੋਂ ਸਾਰਾ ਰਿਕਾਰਡ ਲਿਆ, ਫਿਰ ਅਸੀਂ ਕੀ ਕਹਿੰਦੇ ਜੀ ਕੋਰਟ ਗਏ, ਕੋਰਟ ਤੋਂ ਅਸੀਂ ਸਾਰੀ ਜਗ੍ਹਾ ਦੇ ਉੱਪਰ ਸਟੇਅ ਲਿੱਤੀ ਜੀ। ਕੋਰਟ ਨੇ ਸਟੇਅ ਦੇ ਵਿੱਚ ਸਪੈਸ਼ਲੀ ਮੈਂਸ਼ਨ ਕੀਤਾ ਹੋਇਆ ਵੀ ਜਦੋਂ ਤੱਕ ਤਕਸੀਮ ਦਾ ਕੇਸ ਕੰਪਲੀਟ ਹੋ ਕੇ ਮਤਲਬ ਕਿ ਇੱਕ ਕਿੱਲਾ ਸਾਨੂੰ ਨਹੀਂ ਮਿਲ ਜਾਂਦਾ ਤੇ ਇੱਕ ਕਿੱਲਾ ਮਤਲਬ ਅਲੱਗ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇੱਥੇ ਕੋਈ ਵੀ ਕੰਸਟਰਕਸ਼ਨ ਨਾ ਅਸੀਂ ਨਾ ਕੋਈ ਹੋਰ ਮਤਲਬ ਜਿਨ੍ਹਾਂ ਨੇ ਪਲਾਟ, ਜਿਨ੍ਹਾਂ ਨੂੰ ਬਾਜਵੇ ਨੇ ਪਲਾਟ ਵੇਚੇ ਆ, ਕੋਈ ਵੀ ਨਹੀਂ ਕਰ ਸਕਦਾ।
ਸੋ ਮਤਲਬ ਇਹ ਹੈ ਚੀਟਿੰਗ ਦਾ ਕੇਸ ਹੈ, ਧੋਖਾਧੜੀ ਦਾ।
ਧੋਖਾਧੜੀ ਦਾ ਕੇਸ ਹੈ।
ਹੁਣ ਜਿਹੜੇ ਇਹ 78 ਏਕੜ ਗੁਰਰਾਜ CLU cancel ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਸਿਫਾਰਿਸ਼ ਕੀਤੀ ਆ ਪੂਡਾ ਨੇ ਔਰ ਫਾਈਲ ਮੰਤਰੀ ਕੋਲ ਪੈਂਡਿੰਗ ਹੈ, ਉਹਦੇ ਤੇ CLU ਰੱਦ ਹੋਣ ਦਾ ਕੀ ਕਾਰਨ ਬਣਿਆ, ਵਜ੍ਹਾ ਕੀ ਬਣੀ?
ਹਾਂਜੀ। ਵਜ੍ਹਾ ਇਹੀ ਹੈ ਜੀ, ਜਿਵੇਂ ਸਾਡੀ ਜਗ੍ਹਾ ਦੇ ਉੱਪਰ ਵੀ ਮੇਰੇ ਫਾਦਰ ਸਾਹਿਬ ਦੇ ਪੰਜਾਬੀ 'ਚ ਸਾਈਨ ਕਰ ਲਏ ਜੀ। ਉਹਨਾਂ ਨੇ ਕਦੇ ਅੱਜ ਤੱਕ ਮਤਲਬ ਕਿ ਜਿਵੇਂ ਉਹ ਗਵਰਨਮੈਂਟ EMPLOYEE ਨੇ ਹੈ ਨਾ ਜੀ, ਉਹਨਾਂ ਨੇ ਕਦੇ ਪੰਜਾਬੀ ਦੇ ਵਿੱਚ ਸਾਈਨ ਕੀਤੇ ਹੀ ਨਹੀਂ ਸੀਗੇ, ਜਾਲੀ ਦਸਤਖਤ।
ਜਾਲੀ ਦਸਤਖਤ, ਜਾਲੀ ਦਸਤਖਤ।
ਅਤੇ ਜਿਵੇਂ CLU ਜਦੋਂ ਕੰਸੈਂਟ ਲੈਟਰ ਬਣਾਈ 2015 ਦੇ ਵਿੱਚ ਸਾਡੀ ਡੀਲ ਹੁੰਦੀ ਹੈ ਬਾਜਵੇ ਦੇ ਨਾਲ, ਉਹਦੇ 'ਚ ਜਿਹੜੇ ਸਟਾਂਪ ਪੇਪਰ ਲੱਗੇ ਹੋਏ ਨੇ ਉਹ 2010 ਦੇ ਲੱਗੇ ਹੋਏ ਨੇ ਜੀ, ਅਤੇ ਉਹ ਜਾਲੀ ਬਣਾ ਕੇ ਇਹਨੇ ਪਾਸ ਕਰਵਾ ਲਿਆ ਜੀ ਸਾਰਾ ਕੁਛ।
ਹੂੰ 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 ਹੂੰ
ਉਹਦੀ ਫਿਰ ਜੀ ਅਸੀਂ ਕੰਪਲੇਂਟ ਦੇ ਦਿੱਤੀ ਸਟੇਟ ਕ੍ਰਾਈਮ ਬ੍ਰਾਂਚ ਨੂੰ।
ਹੂੰ ਹੂੰ।
ਵਿਜੀਲੈਂਸ ਵੱਲੋਂ ਉਹਨਾਂ ਨੇ 3-4 ਸਾਲ ਲਏ ਤਾਂ ਜ਼ਰੂਰ ਨਹੀਂ, ਮਤਲਬ ਸਾਰੀ ਪੈਰਵਾਈ ਕਰਕੇ, ਸਾਰੇ ਸਾਈਨ ਚੈੱਕ ਹੋ ਕੇ, ਸਾਰਾ ਕੁਛ ਮਤਲਬ ਸਟਾਂਪ ਪੇਪਰ ਸਾਰਾ ਕੁਛ ਇਕੱਲੀ ਇਕੱਲੀ ਚੀਜ਼ ਚੈੱਕ ਕਰਕੇ 29/7/2024 ਨੂੰ ਉਹਨਾਂ ਨੇ ਜੀ ਬਾਜਵੇ 'ਤੇ FIR ਦਰਜ ਕਰ ਦਿੱਤੀ ਵੀ ਇਹ ਸਾਰਾ ਕੁਛ ਜਾਅਲੀ ਹੋਇਆ।
ਤੁਹਾਨੂੰ ਲੱਗਦਾ ਵੀ ਪੂਡਾ ਦੇ ਤੇ ਗਮਾਡਾ ਦੇ ਅਧਿਕਾਰੀ ਜਾਂ ਹੋਰ ਤਹਿਸੀਲਦਾਰ ਵਗੈਰਾ ਇਹ ਰਿਸ਼ਵਤਾਂ ਲੈ ਕੇ ਸਾਰਾ ਕੁਝ ਕਰਦੇ ਆ? ਬਾਏ
ਹੋ ਸਕਦਾ ਜੀ ਇਹ, ਕਿਉਂਕਿ ਇਹੋ ਜਿਹੇ ਕੰਮ ਤੁਸੀਂ ਲਾ ਲਓ ਵੀ ਬਿਨਾਂ ਇੱਦਾਂ ਕਿਸੇ ਤਰੀਕੇ ਕੰਸੈਂਟ ਲੈਟਰ ਦੇ ਜਾਂ ਕੋਈ ਹੋਰ ਕੰਮ ਹੈ, ਇੱਦਾਂ ਹੁੰਦੇ ਨਹੀਂ ਹੈਗੇ ਜੀ।
ਕੰਸੈਂਟ ਲੈਟਰ ਦੇ।
ਜੇ ਹੁਣ ਜਿਹੜਾ ਸਹੀ ਕੰਮ ਹੈ ਉਹਨੂੰ ਤਾਂ ਸਾਰਾ ਬੰਦਾ ਮਤਲਬ ਜਿਹੜਾ ਵੀ ਅਫਸਰ ਹੈ ਉਹ ਤਾਂ ਜਾਂਚ ਪੜਤਾਲ ਪੂਰੀ ਕਰੇਗਾ ਜੀ, ਫੇਰ ਹੀ ਮਤਲਬ ਉਹ ਚੀਜ਼ ਨੂੰ ਪਾਸ ਕਰੇਗਾ ਨਾ ਜੀ।
ਠੀਕ ਹੈ। ਸਾਨੂੰ ਦਰਸ਼ਕੋ ਇੱਥੇ ਇਹ ਵੀ ਪਤਾ ਲੱਗਿਆ ਹੈ ਵੀ ਜਿਹੜਾ ਵਿਵਾਦ ਦੇ ਵਿੱਚ ਰਕਬਾ ਸਨੀ ਐਨਕਲੇਵ 'ਚ ਉਹ 177 ਏਕੜ ਹੈ ਤੇ 177 ਚੋਂ 78 ਏਕੜ ਦੀ CLU ਰੱਦ ਕਰਨ ਦੀ ਸਿਫਾਰਿਸ਼ ਮੰਤਰੀ ਕੋਲ ਜਾ ਚੁੱਕੀ ਹੈ। ਹੁਣ ਆਪਾਂ ਵੇਖਦੇ ਹਾਂ ਮੰਤਰੀ ਜੀ ਕਿੰਨਾ ਸਮਾਂ ਲੈਂਦੇ ਆ। ਮੰਤਰੀ ਜੀ ਦਾ ਪੱਖ ਲਵਾਂਗੇ 15-20 ਦਿਨ ਬਾਅਦ, ਉਹਨਾਂ ਨਾਲ ਸੰਪਰਕ ਕਰਾਂਗੇ ਕਿ ਮੁੰਡੀਆਂ ਸਾਹਿਬ ਹੁਣ ਤਾਂ ਤੁਸੀਂ ਲੱਗਦਾ ਹੜ੍ਹਾਂ 'ਚ ਬਿਜ਼ੀ ਹੋਵੋਗੇ ਤੇ punjab ਤੁਹਾਨੂੰ ਪਤਾ ਹੀ ਹੈ ਹੜ੍ਹਾਂ ਦੀ ਮਾਰ ਹੇਠ ਹੈ। ਸੋ ਉਹਨਾਂ ਨੂੰ ਦਿੰਦੇ ਹਾਂ 20-25 ਦਿਨ, ਠੀਕ ਹੋ ਜਾਊਗਾ ਵਾਤਾਵਰਨ, ਫੇਰ ਉਹਨਾਂ ਨਾਲ ਆਪਾਂ ਉਹਨਾਂ ਦਾ ਪੱਖ ਜਾਣਾਂਗੇ। ਤੇ ਆਪਣਾ ਕਬਜ਼ਾ ਬਣਾਉਣ ਵਾਸਤੇ ਗੁਰਰਾਜ ਉਹਨਾਂ ਨੇ ਆਹ ਵੇਖੋ ਇੱਕ ਮਤਲਬ ਕਿ ਬਫਲੋ ਫਾਰਮ, ਇੱਥੇ ਗਾਈਆਂ ਰੱਖੀਆਂ 150 ਤੇ ਦੁੱਧ ਵੇਚਦੇ ਹੋਣਗੇ ਡੈਫੀਨੇਟਲੀ। ਸੋ ਬਾਹਰਲੇ ਜਿਹੜੇ ਮਾਈਗ੍ਰੈਂਟ ਲੇਬਰਰਸ ਨੇ ਉਹਨਾਂ ਨੂੰ ਇੱਥੇ ਰਹਿਣ ਵਾਸਤੇ ਆ ਸ਼ੈੱਡ ਪਾ ਕੇ ਦਿੱਤਾ, ਝੌਂਪੜੀ ਪਾ ਕੇ ਦਿੱਤੀ ਆ। ਤੇ ਆ ਵੀ ਦੱਸ ਰਹੇ ਆ ਆਪਣਾ ਗੁਰਰਾਜ ਕਿ ਆਹ ਘਰ ਵੀ ਇਹਨਾਂ ਦੀ ਸਟੇ ਤੋਂ ਪਹਿਲਾਂ ਬਣ ਗਿਆ ਹੈ, ਇਹਨਾਂ ਦੀ ਜ਼ਮੀਨ 'ਚ। ਇਹ ਵੀ ਗਲਤ ਬਣਿਆ ਹੋਇਆ, ਇਹ ਵੀ ਨਜਾਇਜ਼ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਹੁਣ ਜਿਹੜਾ ਸਰ ਉਹ ਘਰ ਬਣਾ ਰਹੇ ਪਰਲੇ ਪਾਸੇ, ਪ੍ਰਦੀਪ ਬਣਾ ਰਿਹਾ ਜਿਹੜਾ ਘਰ, ਉਹਦੀ ਰਜਿਸਟਰੀ ਵੀ ਆਪਣੇ ਕੋਲ ਹੈਗੀ, ਸਾਰੇ ਡਾਕੂਮੈਂਟ ਹੈਗੇ ਜੀ।
ਹਾਂ ਹਾਂ ਹਾਂ।
ਉਹਦੀ ਰਜਿਸਟਰੀ ਦੇ ਵਿੱਚ ਉਹਦੇ ਖਸਰਾ ਨੰਬਰ ਕਿਸੇ ਹੋਰ ਜਗ੍ਹਾ ਦੇ ਨੇ, ਇਕੱਲਾ ਪਲਾਟ ਨੰਬਰ ਸਾਡੀ ਜਗ੍ਹਾ ਦਾ ਪਾਤਾ।
ਹੂੰ
ਇਹ police ਪ੍ਰਸ਼ਾਸਨ ਨੂੰ ਅਸੀਂ ਕਿੰਨੀ ਵਾਰ ਦੱਸ ਚੁੱਕੇ ਹਾਂ ਵੀ ਐਂ ਕਰਕੇ ਵੀ ਆਹ ਚੀਜ਼ ਹੈ ਅਤੇ ਕੀ ਕਹਿੰਦੇ ਜਿਹੜੀ ਇਹ ਚੀਜ਼ ਹੈ ਵੀ ਮਤਲਬ ਇਹ ਗਲਤ ਹੋ ਰਹੀ ਹੈ, ਕਿਉਂਕਿ ਬੰਦੇ ਨੂੰ ਜਦੋਂ ਖਸਰਾ ਨੰਬਰ ਆਪਾਂ ਕੱਲ੍ਹ ਨੂੰ ਜੇ ਕੋਈ ਵੀ ਕੁਛ ਕਢਵਾਉਣ ਜਾਂਦੇ ਹਾਂ, ਮਤਲਬ ਕਿ ਫਰਦ ਕਢਾਈਏ, ਫਰਦ ਤਾਂ ਉਹ ਜਗ੍ਹਾ ਦੀ ਉਹ ਨਿਕਲੂਗੀ ਨਾ ਜੀ ਖਸਰਾ ਨੰਬਰ ਦੇ ਹਿਸਾਬ ਨਾਲ, ਪਲਾਟ ਨੰਬਰ ਦੇ ਹਿਸਾਬ ਨਾਲ ਤਾਂ ਨਹੀਂ ਨਿਕਲੂਗੀ।
ਹੂੰ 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 ਹੂੰ।
ਅਤੇ ਬੰਦਾ ਪੁਜੈਸ਼ਨ ਲੈ ਕੇ ਇੱਥੇ ਜਗ੍ਹਾ ਬਣਾ ਰਿਹਾ ਜੀ।
ਮੈਂ ਇਹਦੇ ਬਾਰੇ ਡੀਐਸਪੀ ਖਰੜ ਨਾਲ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਜੀ ਅਸੀਂ ਦੋ ਚਿੱਠੀਆਂ ਗਮਾਡਾ ਨੂੰ ਲਿਖ ਚੁੱਕੇ ਹਾਂ ਇਹਨਾਂ ਦੀਆਂ ਸ਼ਿਕਾਇਤਾਂ ਆਉਣ ਤੋਂ ਬਾਅਦ ਕਿ ਸਾਨੂੰ ਸਥਿਤੀ ਸਪਸ਼ਟ ਕੀਤੀ ਜਾਏ, ਪਰ ਗਮਾਡਾ ਜਵਾਬ ਨਹੀਂ ਦੇ ਰਹੀ। ਗਮਾਡਾ ਦੇ ਅਧਿਕਾਰੀਆਂ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ police ਵਾਲੇ ਕਹਿੰਦੇ ਜਦੋਂ ਤੱਕ ਸਾਨੂੰ ਗਮਾਡਾ ਸਪਸ਼ਟ ਕਰਕੇ ਨਹੀਂ ਦੱਸਦੀ ਕਿ ਸਥਿਤੀ ਕੀ ਹੈ, ਕੀ ਸਹੀ ਹੈ ਤੇ ਕੀ ਗਲਤ ਹੈ, ਅਸੀਂ ਦਖਲ ਦੇ ਨਹੀਂ ਸਕਦੇ। ਦੂਜੇ ਪਾਸੇ ਡਿਪਟੀ ਕਮਿਸ਼ਨਰ ਮੋਹਾਲੀ ਕੋਮਲ ਮਿੱਤਲ ਨੇ ਤਾਜ਼ਾ ਆਦੇਸ਼ ਜਾਰੀ ਕੀਤਾ। ਆ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਇਹ ਡੀਸੀ ਵੱਲੋਂ ਆਦੇਸ਼ ਦਿੱਤਾ ਗਿਆ ਹੈ ਕਿ ਜਿਹੜਾ ਅਦਾਲਤ ਵੱਲੋਂ ਜਾਰੀ 17/6/25 ਨੂੰ ਉਹਨਾਂ ਨੇ ਆਦੇਸ਼ ਦਿੱਤਾ ਹੈ police ਨੂੰ ਕਿ ਸਟੇ ਨੂੰ ਲਾਗੂ ਕਰਾਇਆ ਜਾਏ, ਤੇ ਹਜੇ ਤੱਕ police ਕਹਿੰਦੀ ਹੈ ਸਾਨੂੰ ਗਮਾਡਾ ਲਿਖੇ।
ਕਿੰਨਾ ਜੀ ਤੁਹਾਨੂੰ 17। ਹਾਂਜੀ।
ਹੁਣ ਪਤਾ ਨਹੀਂ ਗਮਾਡਾ ਵੱਡੀ ਹੈ ਕਿ ਡੀਸੀ ਸਾਹਿਬ ਵੱਡੇ ਹੈ, ਇਹ ਤਾਂ ਫਿਰ ਪ੍ਰਸ਼ਾਸਨ ਹੀ ਦੱਸ ਸਕਦਾ। ਸੋ ਇਹ ਸੀ ਕਹਾਣੀ ਇਸ ਜ਼ਮੀਨ ਦੀ, ਤੇ ਤੁਹਾਨੂੰ ਰਸਤੇ 'ਚ ਆਉਂਦੇ ਆਉਂਦੇ ਅਸੀਂ ਸਾਰੀ ਫੁਟੇਜ ਵਿਖਾਈ ਹੈ ਕਿ ਕਿਵੇਂ ਇੱਥੇ ਧੜਾ ਧੜ ਇਮਾਰਤਾਂ ਬਣੀਆਂ ਨੇ ਤੇ ਹੋਰ ਵੀ ਬਣ ਰਹੀਆਂ ਨੇ, ਜਦੋਂ ਕਿ ਇਹਦਾ CLU ਰੱਦ ਹੋਣ ਦੀ ਸਿਫਾਰਿਸ਼ ਹੋ ਚੁੱਕੀ ਆ, ਪਰ ਲੋਕ ਫੇਰ ਵੀ ਮੇਰਾ ਖਿਆਲ ਹੈ ਮੂਰਖਤਾ ਕਰ ਰਹੇ ਆ, ਆਪਣੇ ਪੈਸੇ ਫਸਾ ਰਹੇ ਆ। ਤੇ ਫਿਰ ਅੱਗੇ ਹੋਣਾ ਕੀ ਹੈ? ਲਿਟੀਗੇਸ਼ਨ, ਕੇਸਿਸ ਚੱਲਣਗੇ, ਦੀਵਾਨੀ ਮੁਕੱਦਮੇ ਹੋਣਗੇ। ਪਤਾ ਨਹੀਂ ਹੁਣ 78 ਏਕੜ 'ਚ ਕਿੰਨੇ ਕਿਸਾਨਾਂ ਦੇ ਜਿਹੜੇ ਕੰਸੈਂਟ ਹੈ, ਜਿਹਦੇ ਵਿੱਚ ਇਹਨਾਂ ਨੇ CLU ਪਾਸ ਕਰਾਇਆ, ਆਊਟਲੇ ਪਲਾਨ ਆਊਟਲੇ ਜਿਹੜਾ ਹੁੰਦਾ ਉਹ ਪਾਸ ਕਰਾਇਆ, ਉਹਨਾਂ 'ਚ ਕਿੰਨੇ ਕਿਸਾਨਾਂ ਦੇ ਦਸਤਖਤ ਜਾਲੀ ਹੈ ਜਾਂ ਅਸਲੀ ਆ। ਅਸੀਂ ਗੁਰਰਾਜ ਦਾ ਮਾਮਲਾ ਸੁਣ ਕੇ ਜਾਈ ਰਹੇ ਸੀ ਤੇ ਸਾਨੂੰ ਮਿਲ ਗਏ ਸਰਦਾਰ ਅਰਵਿੰਦਰ ਸਿੰਘ।
ਇਹ ਅਬੇਪੁਰ ਪਿੰਡ ਦੇ ਨੇ, ਉੱਥੇ ਰਹਿੰਦੇ ਨੇ। ਇਹਨਾਂ ਦੇ ਪਿਤਾ ਨੇ 2016 ਦੇ ਵਿੱਚ ਆਤਮ ਹੱਤਿਆ ਕੀਤੀ। ਸਾਰੀ ਇਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਦਾਸਤਾਂ ਕੀ ਸੀ, ਇਹੋ ਜਿਹਾ ਉਹਨਾਂ ਨੂੰ ਕਿਉਂ ਕਰਨਾ ਪਿਆ। ਹਾਂਜੀ ਹਰਵਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਕਿਵੇਂ ਹੋਇਆ ਜੀ ਸਾਰਾ?
ਇਹ 10 ਫਰਵਰੀ 2016 ਦਾ ਵਾਕਿਆ ਜੀ। ਉਹਨਾਂ ਨੇ ਖਰੜ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਆਤਮ ਹੱਤਿਆ ਕਰੀ ਸੀਗੀ।
ਜੱਜ ਦੇ ਸਾਹਮਣੇ?
ਹਾਂਜੀ, ਜੱਜ ਹਰਸਿਮਰਤ ਸਿੰਘ।
ਅੱਛਾ ਅੱਛਾ।
ਤੇ ਉੱਥੇ ਹੋਈ, ਉਸ ਤੋਂ ਬਾਅਦ ਇਹਨਾਂ ਨੇ ਫੈਸਲੇ ਕਰਦੇ ਰਹੇ ਬਾਜਵੇ ਤੇ police ਦੇ ਪ੍ਰੈਸ਼ਰ 'ਚ ਫੈਸਲੇ ਹੋਏ ਆ ਸਾਰੇ, ਲੇਕਿਨ ਕੋਈ ਵੀ ਫੈਸਲਾ ਅੱਜ ਤੱਕ ਸਿਰੇ ਨਹੀਂ ਚੜ੍ਹਿਆ।
ਹਾਂ। ਹੂੰ ਹੂੰ
ਹਾਈ ਕੋਰਟ, ਲੋਅਰ ਕੋਰਟ, ਕਿਤੇ ਵੀ ਕੁਝ ਨਹੀਂ ਹੋਇਆ ਇਹਦੇ ਖਿਲਾਫ, ਨਾ police ਕਾਰਵਾਈ ਕਰਦੀ ਹੈ।
ਹੂੰ ਹੂੰ ਹੂੰ
ਲਾਸਟ ਇਹਨੇ ਇਹਦੇ ਵਿੱਚ 18 ਫਰਵਰੀ 2024 ਨੂੰ ਇਹਨੂੰ 25 ਨੂੰ ਇੱਕ ਹਾਈ ਕੋਰਟ ਤੋਂ ਬਿਆਨ ਸਟੇਟਮੈਂਟ ਲਈ ਕਰਾਈ ਸੀਗੀ ਕਿ ਮੈਂ ਸਾਰੇ ਫੈਸਲੇ ਨਿਬੇੜੂੰਗਾ, 33 ਨੰਬਰ FIR ਨੂੰ ਵੀ ਕਲੀਅਰ ਕਰੂੰਗਾ ਸਾਰਾ ਕੁਛ।
ਹੂੰ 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 ਨੀਤੀ ਜਿਹੜੀ ਤੁਹਾਡੀ ਹੈ।
ਹਾਂਜੀ, 33/16।
ਹੂੰ ਹੂੰ
ਲੇਕਿਨ ਉਹਦੇ ਵਿੱਚ ਇਹਨੇ ਕੋਈ ਫੈਸਲਾ ਨਹੀਂ ਕਰਿਆ, ਕੋਈ ਕਾਰਵਾਈ ਨਹੀਂ, ਨਾ ਤਾਂ police ਵੱਲੋਂ ਕਾਰਵਾਈ ਕਰੀ ਜਾਂਦੀ ਹੈ।
ਤੁਹਾਡੇ ਫਾਦਰ ਕੀ ਕੰਮ ਕਰਦੇ ਸੀ? ਉਹਨਾਂ ਦਾ ਬਾਜਵੇ ਨਾਲ ਰੌਲਾ ਕਿਉਂ ਪਿਆ?
ਇਹਨਾਂ ਦਾ ਸੀਗਾ ਰੋਡਾਂ ਦਾ ਕੰਮ ਸੀਗਾ ਤੇ ਮਸ਼ੀਨਰੀ, ਹਾਂਜੀ, ਮਸ਼ੀਨਰੀ ਕਿਰਾਏ 'ਤੇ ਦਿੰਦੇ ਸੀਗੇ ਇਹਨਾਂ ਨੂੰ।
ਸੜਕਾਂ ਦਾ। ਅੱਛਾ, ਤੇ ਕਾਫੀ ਪੈਸਾ ਜਮ੍ਹਾਂ ਹੋ ਗਿਆ ਸੀ?
ਹਾਂਜੀ। ਹਾਂਜੀ, ਪੈਸਾ ਕਾਫੀ ਸੀਗਾ ਉਸ ਟਾਈਮ ਵੀ।
ਅੱਛਾ, ਤੇ ਫੇਰ ਅੱਗੇ ਕੀ ਹੋਇਆ?
ਹਾਂਜੀ। ਉਸ ਤੋਂ ਬਾਅਦ ਫਰਵਰੀ ਤੋਂ ਬਾਅਦ ਜਦ ਇਹਨੇ ਕੁਛ ਨਹੀਂ ਕੀਤਾ ਤਾਂ ਮੈਂ ਸੁਪਰੀਮ ਕੋਰਟ ਰਿਟ ਫਾਈਲ ਕਰੀ ਸੀਗੀ।
ਹੂੰ ਹੂੰ ਹੂੰ
ਉਹਦੇ ਵਿੱਚ 13/5 ਨੂੰ ਆਰਡਰ ਹੋਏ ਸੀਗੇ ਵੀ ਇਹਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੰਟੀਨਿਊ ਰੱਖੀ ਜਾਵੇ।
13/5/25 ਨੂੰ।
ਹਾਂਜੀ।
ਹਾਂ,
ਤੇ ਹਾਈ ਕੋਰਟ ਦੇ ਆਰਡਰ ਉਹਨਾਂ ਨੇ ਉਹ ਕਰਤੇ ਸੀਗੇ
ਹਾਂ, ਖਤਮ ਕਰਤੇ ਸੀ।
ਜੋ, ਹਾਂਜੀ, ਖਤਮ ਕਰਤੇ
ਹਾਈ ਕੋਰਟ ਤੋਂ ਸਟੇ ਮਿਲ ਗਈ ਸੀ ਇਹਨੂੰ ਇਨਵੈਸਟੀਗੇਸ਼ਨ ਤੇ?
ਇਹ। ਹਾਂਜੀ, ਇਹਨੂੰ ਇਨਵੈਸਟੀਗੇਸ਼ਨ ਦੇ ਹਾਈ ਕੋਰਟ ਤੋਂ ਸਟੇ ਮਿਲੀ ਸੀਗੀ, ਲੇਕਿਨ ਸੁਪਰੀਮ ਕੋਰਟ ਨੇ ਇਨਵੈਸਟੀਗੇਸ਼ਨ ਕੰਟੀਨਿਊ ਰੱਖਣ ਵਾਸਤੇ ਕਿਹਾ ਸੀਗਾ।
ਹਾਂ। ਅੱਛਾ।
ਉਹਦੇ ਵਿੱਚ ਅਸੀਂ 24/5 ਨੂੰ ਬਿਆਨ ਦਿੱਤੇ ਸੀਗੇ SPD Saurav Jinderpur, ਲੇਕਿਨ ਉਹ ਜਿਹਨਾਂ ਕੋਈ ਕਾਰਵਾਈ ਨਹੀਂ ਕਰੀ, ਉਹਨਾਂ ਨੇ ਇੱਦਾਂ ਹੀ ਦਫ਼ਤਰ ਦਾਖਲ ਕਰਕੇ ਭੇਜਤੀ ਇਹ ਸੁਪਰੀਮ ਕੋਰਟ ਦੇ ਆਰਡਰ।
ਹੂੰ ਹੂੰ ਅੱਛਾ, ਨਹੀਂ, ਦਫ਼ਤਰ ਦਾਖਲ ਕਿਸ ਬੇਸ ਤੇ ਕੀਤੀ?
ਹਾਂਜੀ। ਪਤਾ ਨਹੀਂ ਜੀ ਕਿਸ ਬੇਸ 'ਤੇ ਕਰੀ, ਨਾ ਤਾਂ ਦੱਸਦੇ ਆ ਕੁਛ। ਉਹ ਕਹਿੰਦੇ ਅਸੀਂ
ਨਹੀਂ, ਤੁਸੀਂ RTI ਪਾ ਕੇ ਕਢਾ ਲਓ ਵੀ ਇਹ ਕਹਿੰਦਾ ਹੋਣਾ ਸਿਵਲ ਮੈਟਰ ਹੈ ਜੀ, ਸਾਡਾ ਨਹੀਂ ਹੈ।
ਪਤਾ ਨਹੀਂ ਕੀ ਕਰਿਆ ਉਹਨਾਂ ਨੇ ਉਹਦੇ ਵਿੱਚ।
ਹਾਂ, ਇਹ ਪਰਚਾ ਜਿਹੜਾ ਦਰਜ ਹੋਇਆ ਸੀ ਫਰਾਡ ਦਾ ਹੋਇਆ ਸੀ, ਕਾਹਦਾ ਹੋਇਆ ਸੀ?
ਹੁਣ 306।
ਉਹ ਤਾਂ ਅੱਛਾ, ਅਟੈਂਪਟ ਟੂ ਮਰਡਰ ਹੈ ਨਾ, 307 ਹੁੰਦੀ ਅਟੈਂਪਟ ਟੂ ਮਰਡਰ।
ਹਾਂਜੀ। ਨਹੀਂ ਨਹੀਂ, 306 ਹੁੰਦੀ ਹੈ ਜੀ।
ਹਾਂ ਹਾਂ।
306, 120 ਵੀ।
ਅੱਛਾ।
ਹਾਂਜੀ। ਤੇ ਦੁਬਾਰਾ ਫੇਰ ਇਹਦੇ 31/7 ਨੂੰ ਆਰਡਰ ਹੋਏ ਆ ਸੁਪਰੀਮ ਕੋਰਟ ਤੋਂ ਹੀ, ਜਿਹਦੇ ਵਿੱਚ ਦੁਬਾਰਾ ਫੇਰ ਕਿਹਾ ਗਿਆ ਵੀ ਇਹਦੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਰੱਖਣੀ, ਸਾਰੀਆਂ ਕੰਟੀਨਿਊ ਕਰੋ, ਲੇਕਿਨ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ।
ਹਾਂ ਹਾਂ। ਹੂੰ ਇਹ ਵਜ੍ਹਾ ਕੀ ਹੈ ਤੁਹਾਡੀ, ਕੀ ਸਮਝ 'ਚ ਆਉਂਦਾ ਬਈ ਇਹਦੇ ਵਿਰੁੱਧ ਹੁਣ ਤੱਕ ਕਾਰਵਾਈ ਨਹੀਂ ਹੋਈ? ਇਹ ਤਾਂ ਸਾਲ ਤੋਂ ਪਹਿਲਾਂ ਹੀ ਫੜਿਆ ਗਿਆ, ਉਹ ਵੀ ਹਾਈ ਕੋਰਟ ਦੇ ਜਸਟਿਸ ਰਜੇਸ਼ ਮੋਦਗਿਲ ਦੇ ਆਦੇਸ਼ ਤੇ।
ਹਾਂਜੀ। ਹਾਂਜੀ।
ਇੰਨੀ ਦੇਰ ਇਹ ਫਰਾਰ ਹੀ ਰਿਹਾ ਨਾ police ਤੋਂ।
ਹਾਂਜੀ, ਇਹ ਤਾਂ police ਨਾਲ ਮਿਲੀ ਗਿਲੀ ਹੈ ਸਾਰੀ, ਮਿਲੀ ਭੁਗਤ ਕਰਕੇ ਬੈਠੇ ਬਾਹਰ,
ਹੂੰ ਹੂੰ
ਤੇ ਹਾਈ ਕੋਰਟ ਦੇ ਵਿੱਚ ਪ੍ਰੈਸ਼ਰ ਪਾਉਣ ਤੇ ਇਹਨਾਂ ਅਰੈਸਟ ਹੋਈ ਹੈ ਜੀ।
ਹਾਂ ਹਾਂ।
ਤੇ ਹੁਣ ਵੀ police ਇਹਦੀ ਮਦਦ ਕਰ ਰਹੀ ਹੈ। ਜੋ ਜੋ ਸੁਪਰੀਮ ਕੋਰਟ ਦੇ ਆਰਡਰ ਮੰਨਣ ਤੋਂ ਵੀ ਇਨਕਾਰ ਕਰਦੀ ਹੈ ਤਾਂ ਹੋਰ ਇਸ ਤੋਂ ਉੱਪਰ ਤਾਂ ਕੁਝ ਨਹੀਂ ਹੋ ਸਕਦਾ।
ਹਾਂ ਹਾਂ ਹਾਂ।
ਤੇ ਤੁਹਾਡਾ ਜਿਹੜੇ ਫਾਦਰ ਦਾ ਆਤਮ ਹੱਤਿਆ ਵਾਲਾ ਕੇਸ ਸੀਗਾ ਤੇ ਉਹਦੇ ਵਿੱਚ ਇਹਦੇ ਅਬੈਟਮੈਂਟ ਟੂ ਸੁਸਾਈਡ, ਉਹ ਕੇਸ ਵੀ ਚੱਲਦਾ ਕਿ ਨਹੀਂ?
ਉਹ ਚੱਲ ਰਿਹਾ ਨੀਚੇ ਕੋਰਟ 'ਚ।
ਅੱਛਾ, ਠੀਕ।
ਹਾਂਜੀ।
ਇਹ ਸੀ ਕਹਾਣੀ ਅਰਵਿੰਦਰ ਸਿੰਘ ਦੀ, ਜਿਨ੍ਹਾਂ ਦੇ ਫਾਦਰ ਨੇ ਜਰਨੈਲ ਬਾਜਵੇ ਤੋਂ ਤੰਗ ਆ ਕੇ ਆਤਮ ਹੱਤਿਆ ਕੀਤੀ ਅਦਾਲਤ ਦੇ ਵਿੱਚ। ਉਹ ਮਾਮਲਾ ਥੱਲੇ ਕੋਰਟ 'ਚ ਚੱਲ ਰਿਹਾ ਤੇ ਬਾਕੀ ਇਹਨਾਂ ਦੀ FIR number 33 ਸੰਨ 2016 police ਸਟੇਸ਼ਨ ਖਰੜ ਸਿਟੀ ਦੇ ਵਿੱਚ ਪੈਂਡਿੰਗ ਹੈ। ਸੁਪਰੀਮ ਕੋਰਟ ਤੋਂ ਜਿਵੇਂ ਤੁਸੀਂ ਸੁਣਿਆ ਆਦੇਸ਼ ਆ ਚੁੱਕਿਆ ਵੀ ਇਨਵੈਸਟੀਗੇਸ਼ਨ ਜਾਰੀ ਰੱਖੋ, ਪਰ police ਨੇ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ।
ਸਰ, ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਜੀ ਸਾਹਮਣੇ, ਇਹ ਸਾਰੀ ਸਮਾਧ ਦੀ ਜਗ੍ਹਾ ਜੀ। ਇੱਥੇ ਵੀ ਜਰਨੈਲ ਸਿੰਘ ਬਾਜਵਾ ਨੇ ਪਲਾਟ ਕੱਟ ਕੇ ਲੋਕਾਂ ਨੂੰ ਪਲੋਟਿੰਗ ਕਰਕੇ ਪਲਾਟ ਵੇਚ ਚੁੱਕਿਆ ਜੀ।
ਸਾਧ ਕਿਹੜਾ?
ਇਹ ਇੱਥੇ ਹੀ ਹਸੈਨਪੁਰ ਹੈ ਜੀ, ਇੱਥੇ ਜਗ੍ਹਾ ਹੈ ਜੀ, ਮਤਲਬ ਉੱਥੇ ਮੰਦਿਰ ਬਣਿਆ ਹੋਇਆ ਜੀ, ਉਹਨਾਂ ਦੀ ਜਗ੍ਹਾ ਸੀਗੀ ਇਹ।
ਕਿੰਨੀ ਥਾਂ?
ਇਹ ਹੋਊਗੀ ਤਕਰੀਬਨ ਕਿੱਲੇ ਤੋਂ ਉੱਪਰ ਹੋਊਗੀ ਜੀ।
ਜਿੱਥੇ ਅਸੀਂ ਹੁਣ ਖੜੇ ਹਾਂ ਇਸ ਵਕਤ, ਉਹ ਜਗ੍ਹਾ ਹੈਗੀ ਆ ਕੋਈ 3 ਏਕੜ। ਇਹ ਜ਼ਮੀਨ ਇੱਕ ਮਾਰਕੀਟ ਬਣਾਉਣ ਵਾਸਤੇ ਵਰਤੀ ਗਈ। ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਸਾਰੇ ਬੂਥ ਬਣੇ ਆ, ਖੁੱਲੀ ਪਾਰਕਿੰਗ ਵੀ ਹੈ। ਤੇ ਦੱਸਣ ਦੇ ਮੁਤਾਬਕ ਇਹ ਹੈ ਕਿ ਇਸ ਜ਼ਮੀਨ ਨੂੰ ਵੇਚਣ ਤੋਂ ਬਾਅਦ, ਦੁਕਾਨਾਂ ਵੇਚਣ ਤੋਂ ਬਾਅਦ, ਬੂਥ ਵੇਚਣ ਤੋਂ ਬਾਅਦ ਫਿਰ ਜਰਨੈਲ ਬਾਜਵੇ ਨੇ punjab ਐਂਡ ਸਿੰਧ ਬੈਂਕ ਤੋਂ ਇਸੇ ਜ਼ਮੀਨ ਤੇ ਲੋਨ ਲੈ ਲਿਆ ਪਲੈਜ ਕਰਕੇ 18 ਕਰੋੜ ਦਾ, ਤੇ ਫਿਰ ਹਾਈ ਕੋਰਟ ਦੇ ਆਦੇਸ਼ ਨਾਲ ਉਹ 'ਤੇ ਪਰਚਾ ਵੀ ਦਰਜ ਹੋਇਆ। ਜਰਨੈਲ ਸਿੰਘ ਬਾਜਵਾ ਦੇ ਬਾਰੇ ਸਾਡੀ ਇਹ ਵਿਸਤਾਰ ਪੂਰਵਕ ਖਬਰ ਦਾ ਹੁਣ ਆਉਂਦਾ ਹੈ ਅੰਤ ਕਰਨ ਦਾ ਸਮਾਂ। ਤੁਸੀਂ ਜਾਣਿਆ ਕਿ ਕਿਵੇਂ ਕਿਵੇਂ ਬੰਦੇ ਬਿਲਡਰ ਅਮੀਰ ਹੁੰਦੇ ਆ ਠੱਗੀਆਂ ਠੋਰੀਆਂ ਮਾਰ ਕੇ, ਤੇ ਭਾਵੇਂ ਉਹਨਾਂ ਨੂੰ ਜੇਲ੍ਹ ਜਾਣਾ ਪੈ ਜੇ ਪਰਵਾਹ ਕੋਈ ਨਹੀਂ। ਤੇ ਹੁਣ ਪਤਾ ਨਹੀਂ ਉਹਦੀ ਜ਼ਮਾਨਤ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਲੋਕ ਇੱਥੇ ਬਹੁਤ ਤੜਫੇ ਹੋਏ ਜਿਵੇਂ ਤੁਸੀਂ ਦੇਖਿਆ ਹੈਗੇ ਆ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।